ਆਪਣੇ ਸੇਮ ਹੈ 30-35 ਸਾਲ ਤੋਂ ਤਕਰੀਬਨ ਤਕਰੀਬਨ 200-250 ਕਿੱਲਾ ਇੱਥੇ ਆਸੇ-ਪਾਸੇ ਜ਼ਮੀਨ ਹੋਊਗੀ ਜਿਹੜੀ ਸੇਮ ਦੇ ਨਾਲ ਪ੍ਰਭਾਵਿਤ ਆ, ਨਹਿਰ ਦੇ ਨਾਲ ਨਾਲ ਏਰੀਆ। ਆਪਣਾ ਵੀ 9-10 ਕਿੱਲੇ ਵਾਹਣ ਹੈ। ਜਦੋਂ 40-50 ਦਿਨ ਤੋਂ ਬਾਅਦ ਕਣਕ ਕੋਰ ਲਾਉਣੇ ਤੇ ਕਣਕ ਪੀਲੀ ਪੈ ਜਾਂਦੀ ਹੈ। ਪੀਲੀ ਪੈ ਕੇ ਕੋਈ ਝਾੜ ਉਹਦਾ ਕੋਈ 30-35 ਮਣ ਰਹਿ ਜਾਂਦਾ। ਜਿਵੇਂ ਆਪਣੇ ਨਾਲ ਨਾਲ ਵਾਲਾ ਖੇਤ ਆ, ਇਹ ਬਿਨਾਂ ਬੈੱਡ ਤੋਂ ਹੈ। ਇਹ ਕੁਛ ਨਵਾਂ ਟਰਾਈ ਕੀਤਾ, ਇਹ ਨਹੀਂ ਪਤਾ ਵੀ ਕੀ ਹੋਊਗਾ ਨਾ, ਆਪਾਂ ਕੋਈ ਗਾਂਹ ਵਧੂ ਕਿਸਾਨ ਹੈ, ਆਪਾਂ ਤਾਂ ਜਸਟ ਟਰਾਇਲ ਵਾਸਤੇ ਕੋਈ ਲਾਏ 8-9 ਕਿੱਲੇ ਵਾਹਣ ਲਾਇਆ। ਅਤੇ ਨਾਲ ਜਿਵੇਂ ਆਪਣੇ ਆਹ ਖੜ੍ਹੀ ਹੈ, ਜਿਵੇਂ ਪਾਣੀ ਲਾਉਣ ਤੋਂ ਪਹਿਲਾਂ ਜਿਵੇਂ ਆਹ ਕਣਕ ਖੜ੍ਹੀ ਐਵੇਂ ਦੀ ਹੋ ਜਾਂਦੀ ਹੈ। ਹਾਂ, ਆਸ ਕਰਦੇ ਹਾਂ ਵੀ ਜਿਵੇਂ ਜਿਵੇਂ ਦੀ ਇਹਦਾ ਰੂਪ ਢੰਗ ਹੈ, ਜਿਵੇਂ ਜਿਵੇਂ ਲੱਗੀ ਜਾਂਦੀ ਹੈ ਵੀ ਵਧੀ ਫੁੱਲੀ ਜਾਂਦੀ ਹੈ, ਵੀ ਉਹਦੇ ਨਾਲ ਬੈਟਰ ਹੋਊਗੀ। ਇਹ ਨਹੀਂ ਆਪਾਂ ਇਹ ਕਹਿ ਸਕਦੇ ਵੀ ਉਹ ਵੀ ਕਹਿੰਦਾ ਇਹ ਝਾੜ ਇਹਦਾ ਵੀ 65 ਹੋਊ, 70 ਹੋਊਗਾ, ਪਰ ਸਾਨੂੰ ਅੱਜ ਦੀ ਘੜੀ ਉਹਦੇ ਨਾਲ ਪਹਿਲਾਂ ਵਾਲੀ ਨਾਲ ਸਹੀ ਲੱਗਦੀ ਹੈ।
ਪਹਿਲਾਂ।
ਹਾਂ, ਪਹਿਲਾਂ ਪਾਣੀ ਲਾਉਣ ਨਾਲ ਕਣਕ ਪੀਲੀ ਪੈ ਕੇ ਮਰ ਜਾਂਦੀ ਸੀਗੀ।
ਠੀਕ ਹੈ।
ਹਾਂ, ਜੋ ਬਈ ਆਪਾਂ ਇੱਕ ਬੈੱਡ 'ਤੇ 4 ਓੜੇ ਮਸ਼ੀਨ ਕੱਢਦੀ ਹੈ ਅਤੇ 8 ਦੋ ਬੈੱਡ ਬਣਾਉਂਦੀ ਹੈ, 8 ਓੜੇ ਇੱਕ ਵਾਰ 'ਚ ਲੈ ਜਾਂਦੀ ਹੈ। 40 ਤੋਂ 45 ਕਿਲੋ ਪਾ ਲਓ, 35 ਕਿਲੋ ਪਾ ਲਓ। ਵੈਸੇ ਉਹ ਉਹਦੇ ਵਿੱਚ ਤਵੇ ਹੁੰਦੇ ਆ, ਜਿਹੜੀ ਮਸ਼ੀਨ ਨਾਲ ਆਪਾਂ ਇਹ ਸੀਡਿੰਗ ਕੀਤੀ ਆ ਆਪਣੇ ਖੇਤ 'ਚ, ਉਹ ਪਾਉਂਦੀ ਆ 30-35 ਕਿਲੋ। 10 ਕਿਲੋ ਆਪਾਂ ਵੈਸੇ ਛਿੱਟਾ ਦਿੱਤਾ ਹੋਇਆ, DAP ਵਿੱਚ ਰਲਾ ਕੇ ਛਿੱਟਾ ਦਿੱਤਾ ਹੋਇਆ, ਤਕਰੀਬਨ 40-42 ਕਿਲੋ ਬੀਜ ਪਿਆ। ਮੱਕੀ ਨੂੰ ਬੀਜ ਕੇ ਪਾਣੀ ਬੈੱਡ ਬੈੱਡ 'ਤੇ ਲਾਉਣੇ ਆ, ਸੌਰੀ, ਖਾਲੀਆਂ ਖਾਲੀਆਂ 'ਚ ਲਾਉਣੇ ਆ, ਬੈੱਡ ਨੂੰ ਸਲਾਬ ਹੋ ਜਾਂਦੀ ਆ। ਉਵੇਂ ਇਹਨੂੰ ਕੱਲੀ ਸੇਮ ਵਾਲਾ ਏਰੀਆ ਕਰਕੇ ਕੱਲੀ ਸੈੱਲ ਮਿਲੂਗੀ। ਸੈੱਲ ਮਿਲ ਕੇ ਹੁਣ ਤਾਂ ਨਾਲੇ ਹੁਣ ਭਾਵੇਂ ਸੇਮ ਹੈ ਅਤੇ ਕਣਕ ਤਾਂ ਬਿਨਾਂ ਪਾਣੀ ਤੋਂ ਵੀ ਖਰਾਬ ਹੁੰਦੀ ਹੈ ਅਤੇ ਪਾਣੀ ਲੱਗ ਕੇ ਵੀ ਖਰਾਬ ਹੋ ਜਾਂਦੀ ਸੀ। ਹੁਣ ਇਕੱਲਾ ਖਾਲੀਆਂ ਖਾਲੀਆਂ 'ਚ ਪਾਣੀ ਛੱਡ ਕੇ ਕੋਈ 24-30 ਘੰਟਿਆਂ ਬਾਅਦ ਆਪੇ ਸੈੱਲ ਸਾਰਾ ਬੈੱਡ ਖਿੱਚ ਲੈਂਦਾ ਅਤੇ ਕਣਕ ਵਧੀਆ ਰਹਿ ਜਾਂਦੀ ਆ, ਕਣਕ ਪੀਲੀ ਨਹੀਂ ਪੈਂਦੀ ਗੀ।
ਠੀਕ ਹੈ। ਇਹਦਾ ਬਾਈ।
ਹਾਂ, ਤੁਸੀਂ ਕਿਸੇ ਨੇ ਨਹੀਂ ਪੁੱਛਿਆ, ਹਰੇਕ ਐਵੇਂ ਕਹਿੰਦਾ ਸੀ ਯਾਰ ਚੱਲ ਤੂੰ ਲਾ ਕੇ ਵੇਖ, ਟਰਾਇਲ ਹੀ ਸਹੀ, ਚੱਲ ਆਂਢ ਗੁਆਂਢ ਨੂੰ ਐਂ ਵੀ। ਹੁਣ ਜਿਹੜੀ ਉਹ ਮਸ਼ੀਨ ਆ ਉਹ ਫਰੀਦਕੋਟੋਂ ਆਪਾਂ ਕਿਰਾਏ 'ਤੇ ਲੈ ਕੇ ਆਏ ਸੀਗੇ, ਤਕਰੀਬਨ ਉਹ 1,60,000-65,000 ਦੀ ਮਸ਼ੀਨ ਹੈ। ਅਤੇ ਹੁਣ ਹਰੇਕ ਬੰਦਾ ਜੇ ਆਪਾਂ ਬਿਨਾਂ ਟਰਾਇਲ ਤੋਂ 1,60,000-65,000 ਰੁਪਈਆ ਲੋਹੇ 'ਤੇ ਲਾ ਦਈਏ, ਉਹ ਫਾਲਤੂ ਆ। ਹੁਣ ਹਰੇਕ ਬੰਦੇ ਦੀ ਆਸ ਹੈ ਵੀ ਤੂੰ ਵੇਖ, ਅਸੀਂ ਬਾਅਦ 'ਚ ਦੇਖਾਂਗੇ, ਵੀ ਤੈਨੂੰ ਜਿਵੇਂ ਜੇ ਸਾਰਿਆਂ ਨੂੰ ਬੈਟਰ ਲੱਗਿਆ, ਜੇ ਕੋਈ ਝਾੜ 'ਚ ਆਪਾਂ ਨੂੰ ਲੱਗਿਆ ਵੀ ਉਹਦੇ ਨਾਲ ਵੱਧ ਹੈ ਜਾਂ ਉਹਦੇ ਨਾਲ ਚੰਗੀ ਰਹੀ ਹੈ, ਫਿਰ ਉਹ ਸਾਰੇ ਹਰੇਕ ਸਾਲ ਤਾਂ ਹਰ ਅਗਲੇ ਸਾਲ ਤਾਂ ਵੀ ਹਰੇਕ ਬੰਦੇ ਤਿਆਰ ਹੋਊਗਾ।
ਬਾਈ।
ਬੀ ਇਹ 'ਚ ਘੱਟ ਪਾਉਣਾ। ਹਾਂ, ਕਿਉਂ ਬੈੱਡ ਦੇ ਨਾਲ ਖਾਲੀ ਵੀ ਬਣ ਰਹੀ, ਖਾਲੀ ਵਾਲਾ ਗੈਪ ਜਿੰਨਾ ਘੱਟ ਗਿਆ, ਥਾਂ ਏਰੀਆ ਘੱਟ ਕਵਰ ਹੋਈ ਜਾਂਦਾ, ਉਹਨਾਂ ਬੀ ਵੀ ਘੱਟ ਪਾਉਣਾ। ਜੇ ਬੀ ਵੱਧ ਪਾਵਾਂਗੇ ਤਾਂ ਬੈੱਡ ਤਾਂ ਵੈਸੇ ਹੀ ਬੈੱਡ ਵਾਲੀ ਕਣਕ ਪੋਲੀ ਹੁੰਦੀ, ਉਹ ਡਿੱਗ ਪਊਗੀ। ਕਟਾਈ ਵੇਲੇ ਕੋਈ ਮੁਸ਼ਕਲ ਨਹੀਂ ਹੋਣੀ। ਜਿਹੜੇ ਉੱਧਰ ਫਰੀਦਕੋਟ ਸਾਈਡ ਤਾਂ ਕੋਈ ਇੰਨੀ ਕੋਈ ਸੇਮ ਵਾਲਾ ਮੈਟਰ ਵੀ ਹੈ ਨਹੀਂ ਗਾ। ਉੱਧਰ ਜਿਹੜੇ ਬੰਦੇ ਬਿਨਾਂ ਰੇਹ ਸਪਰੇਅ ਤੋਂ ਕਣਕ ਕਰਦੇ ਆ, ਉਹ ਬੈੱਡ ਵਾਲੀ ਕਰਦੇ ਆ, ਕਿਉਂ ਕਣਕ ਜਦੋਂ ਪਾਣੀ ਲਾਉਂਦੇ ਆ ਪੀਲੀ ਪੈ ਜਾਂਦੀ, ਹਰੇਕ ਬੰਦਾ ਉਹਨੂੰ ਯੂਰੀਆ ਦਿੰਦਾ, ਤਾਂ ਯੂਰੀਆ ਦੇਣ ਦੀ ਤਾਂ ਹੀ ਲੋੜ ਪੈਂਦੀ ਜਦੋਂ ਪੀਲੀ ਪੈਂਦੀ ਹੈ। ਜਦੋਂ ਹੁਣ ਉੱਧਰ ਫਰੀਦਕੋਟ ਸਾਈਡ ਜਿਹੜੇ ਬੰਦੇ ਨੇ ਮਿਸਤਰੀ ਨੇ ਮਸ਼ੀਨ ਬਣਾਈ ਆ, ਉਹਨੇ ਜਿਹੜੇ ਬਿਨਾਂ ਰੇਹ ਸਪਰੇਅ ਤੋਂ ਕਣਕ ਕਰਦੇ ਆ ਉਹਦੇ ਵਾਸਤੇ ਹੀ ਬਣਾਈ ਹੋਈ ਹੈ।
ਆਪਣੇ ਤਾਂ ਯੂਰੀਆ ਪਾਇਆ ਹੀ, ਆਪਣੇ ਤੋਂ ਪਾਉਣਾ ਹੀ ਪੈਣਾ, ਕਿਉਂ ਆਪਣੇ ਵਾਹਣ ਸੇਮ ਵਾਲੇ ਆ। ਮੈਂ ਤੁਹਾਨੂੰ ਕਹੀ ਜਾਵਾਂ ਵੀ ਯੂਰੀਆ ਨਹੀਂ ਪਾਉਣਾ ਪੈਣਾ ਜਾਂ ਮੈਂ ਯੂਰੀਆ ਨਹੀਂ ਪਾਉਣਾ ਤਾਂ ਬੀਜੀ, ਆਪਾਂ ਤਾਂ ਸੇਮ ਤੋਂ ਬਚਾਉਣ ਵਾਸਤੇ ਕਣਕ ਬੀਜੀ ਹੈ। ਉਹ ਏਰੀਆ, ਹਾਂ, ਉਹ ਏਰੀਆ ਇਸ ਟਰਾਂਸਪਲਾਂਟ ਕਣਕ ਬੈੱਡ 'ਤੇ ਤਾਂ ਹੀ ਕਰਦਾ ਵੀ ਉਹ ਯੂਰੀਆ ਨਾ ਪਾਉਣਾ ਪਵੇ। ਪਹਿਲਾਂ ਤਾਂ ਵੀ ਜਿੱਥੇ ਸੇਮ ਹੋਊਗੀ, ਹੁਣ ਤਾਂ ਮੇਰੇ ਕੋਲ ਤਾਂ ਫੋਰ ਵੀਲ ਹਾਰਵੈਸਟਰ ਆ, ਕੰਬਾਈਨ ਆਪਦੀ ਆ, ਗੋਡੇ ਗੋਡੇ ਏਡੇ ਉਹਦੇ ਖਾਲ ਪੈ ਜਾਂਦੇ ਵੱਢਣ ਵੇਲੇ। ਫੋਰ ਵੀਲ ਟਰੈਕਟਰ ਜ਼ਰੂਰੀ ਹੈ, ਵਾਹਣ ਬਣਾਉਣਾ ਵਧੀਆ ਚੰਗੀ ਤਰ੍ਹਾਂ ਜ਼ਰੂਰੀ ਹੈ। ਫਿਰ ਦੋ ਵਾਰੀ ਤਵੀਆਂ ਵੱਜੀਆਂ ਵੱਡੇ ਵੱਡੇ ਖਾਲਾਂ 'ਚ, ਫਿਰ ਦੋ ਵਾਰੀ ਰੋਟਾਵੇਟਰ ਹੋਇਆ ਵਾਹਣ, ਫਿਰ ਉਹ 'ਚ ਚੁੰਝੂ ਮਾਰੇ ਆ, ਫਿਰ ਰੋਟਾਵੇਟਰ ਵੱਜਿਆ। ਜੇ ਚੁੰਝੂ ਥੱਲੋਂ ਨੂੰ ਡੂੰਘਾ ਤੱਕ ਪੱਟਣਗੇ ਫਿਰ ਹੀ ਬੈੱਡ ਵਧੀਆ ਬਣਨਗੇ। ਚੁੰਝੂ ਕਹਿੰਦੇ ਆ, ਕਈ ਏਰੀਏ ਤੋਤੇ ਵੀ ਬੋਲ ਦਿੰਦੇ ਆ, ਜੇ ਤੋਤੇ ਵੱਜਣਗੇ ਫਿਰ ਹੀ ਇਹਦੀ ਕਲਟੀਵੇਸ਼ਨ, ਇਹਦੀ ਸੀਡਿੰਗ ਵਧੀਆ ਹੋਊਗੀ, ਸੌਰੀ, ਬੈੱਡ ਫਿਰ ਵਧੀਆ ਬਣਨਗੇ। ਨਹੀਂ ਜੇ ਆਪਾਂ ਡੂੰਘਾ ਨਾ ਵਾਹਿਆ, ਚੰਗੀ ਤਰ੍ਹਾਂ ਨਾ ਵਾਹਿਆ, ਉੱਚਾ ਨੀਵਾਂ ਹੋ ਗਿਆ, ਫਿਰ ਬੈੱਡ 'ਤੇ ਪਾਣੀ ਚੜ੍ਹੀ ਜਾਊਗਾ, ਉਹਦਾ ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਗਾ। ਹਾਂ, ਸਾਡੇ ਕੋਲ ਟਾਈਮ ਨਹੀਂ ਸੀਗਾ ਵੀ ਸਾਡੇ ਕੋਲ ਖੇਤੀ ਥੋੜ੍ਹੀ ਜ਼ਿਆਦਾ ਆ, ਵੀ ਠੇਕੇ ਠੇਕੇ ਦਾ ਵਾਹਵਾ ਫੇੜ ਆ, ਨਹੀਂ ਅਸੀਂ ਕੰਪਿਊਟਰ ਕਿਰਾਇਆ ਲਵਾਉਣਾ ਸੀਗਾ। ਫਿਰ ਵੀ ਅਸੀਂ 2 ਦਸੰਬਰ, ਲਾਸਟ 2 ਦਸੰਬਰ ਨੂੰ ਅਸੀਂ ਬੀਜੀ ਹੈ। ਜੇ ਕੰਪਿਊਟਰ ਕਿਰਾਇਆ ਲੱਗੇ ਤਾਂ ਬਹੁਤ ਬੈਟਰ ਹੈ। ਜੇ ਸਾਰਾ ਵਾਹਣ ਇੱਕੋ ਲੈਵਲ ਦਾ ਹੋਊਗਾ, ਕਿਸੇ ਵੀ ਬੈੱਡ 'ਤੇ ਪਾਣੀ ਨਹੀਂ ਚੜ੍ਹਨਾ ਗਾ। ਐਂ ਮੱਕੀ ਹੁੰਦੀ ਹੈ, ਜੇ ਮੱਕੀ ਵਾਲੇ ਬੈੱਡ 'ਤੇ ਵੀ ਪਾਣੀ ਚੜ੍ਹਦੇ, ਮੱਕੀ ਜਾਂ ਉੱਗਰ ਕੇ ਅੱਬਲੀ ਤਾਂ ਉੱਗਰਦੀ ਨਹੀਂ, ਜੇ ਉੱਗਰ ਆਈ ਤਾਂ ਪੀਲੀ ਪੈ ਜਾਊਗੀ। ਐਵੇਂ ਇਹਦਾ ਹੈ, ਐਵੇਂ ਇਹਦਾ ਸਿਸਟਮ ਹੈ ਵੀ ਜੇ ਤੇ ਬੈੱਡ 'ਤੇ ਪਾਣੀ ਚੜ੍ਹ ਗਿਆ ਤਾਂ ਕਣਕ ਪੀਲੀ ਪੈ ਜਾਊਗੀ। ਆਪਾਂ ਨੂੰ ਇਕੱਲੀ ਸੈੱਲ ਦੇਣੀ ਹੈ। ਹਾਂ, ਹਰੇਕ ਦਾ ਆਪਦਾ ਆਪਦਾ ਫੰਡਾ ਹੁੰਦਾ, ਪਰ ਮੈਨੂੰ ਪਤਾ ਵੀ ਨਹੀਂ ਲੱਗਣਾ ਕਿਰਾਇਆ, ਉਦੋਂ ਟਾਈਮ ਬੜਾ ਫਸਮ ਆਉਂਦਾ, ਵਾਹਣ ਹੀ ਮਸਾਂ ਬਣਦੇ ਗਿੱਲੇ ਵੱਤੇ, ਕੰਪਿਊਟਰ ਕਿਰਾਇਆ ਨਹੀਂ ਲੱਗ ਸਕਦਾ। ਜੇ ਲੱਗੇ ਤਾਂ ਬਹੁਤ ਬੈਟਰ ਹੈ। ਕੋਲੇ ਸੇਮ ਵਾਲਾ ਆਹੀ 8.5 9 ਕਿੱਲੇ ਵਾਹਣ ਆ, ਕੋਈ ਇੰਨਾ ਕੋਈ ਹੈ ਨਹੀਂਗਾ ਵੀ ਦੂਸਰਾ ਆਪਾਂ ਏਰੀਆ ਵੇਖੇ। ਹਾਂ, ਬਾਕੀ ਜੇ ਝਾੜੇ ਵਾਕਿਆ ਬੈਟਰ ਹੋਇਆ, ਫਿਰ ਆਪਾਂ ਕੋਈ ਆਪਦੀ ਘਰ ਵਾਸਤੇ ਕੋਈ ਕਿੱਲਾ 2 ਕਿੱਲੇ ਬਿਨਾਂ ਯੂਰੀਆ ਤੋਂ ਦੇਖ ਲਿਆ ਕਰਾਂਗੇ। ਜੇ ਫਿਰ ਹੋਰ ਬੈਟਰ ਆ ਵੀ ਹੌਲੀ ਹੌਲੀ ਵਧਾ ਸਕਦੇ ਹਾਂ, ਪਰ ਹਜੇ ਕੋਈ ਇਰਾਦਾ ਨਹੀਂ, ਪਹਿਲਾਂ ਇਹਨੂੰ ਦੇਖਾਂਗੇ। ਹਾਂ, ਪਾਣੀ ਲਾਉਣ ਦੀ ਤਾਂ ਬਚਤ ਹੋਊਗੀ ਬਈ। ਵੈਸੇ ਹੁਣ ਨਹਿਰ ਵਾਲੀ ਮੋਟਰ ਜਿਹੜੀ ਆਪਣੇ ਲੱਗੇ ਹੋਏ, ਲਿਫਟ ਪੰਪ ਨਹਿਰ ਤੇ ਲੱਗੇ ਹੋਏ ਦੋਦੇ ਸਰਕਾਰੀ ਪੁਲ ਤੇ, ਉਹ 2 ਘੰਟੇ ਕਿੱਲੇ ਦੇ ਮੋਟਰ ਤੇ ਪੈ ਜਾਂਦੇ ਆ, ਡੇਢ ਵੀ ਪੈ ਜਾਂਦਾ। ਇਹ ਹੁਣ ਮੈਨੂੰ ਪਤਾ ਅੱਧਾ ਘੰਟਾ ਮਸਾਂ ਪਊਗਾ। ਪਾਣੀ ਦੀ ਬਚਤ ਤਾਂ ਹੈਗੀ ਹੈਗੀ, ਜੇ ਪਾਣੀ ਦੀ ਬਚਤ ਤਾਂ ਹੀ ਕਣਕ ਹੋਊਗੀ ਨਾ। ਜੇ ਪਾਣੀ ਆਪਣਾ ਵੱਧ ਲੱਗੀ ਗਿਆ, ਫਿਰ ਆਪਣੀ ਕਣਕ ਹੀ ਨਹੀਂ ਹੋਣੀ ਗੀ। ਯੂਰੀਆ, ਇਹਨੂੰ ਯੂਰੀਆ ਥੱਲੇ ਸੀਡਿੰਗ ਤੋਂ ਪਹਿਲਾਂ ਜ਼ਰੂਰ ਪਾਉਣੀ ਚਾਹੀਦੀ ਹੈ। ਹਾਂ, ਜਿਹੜੇ ਬੰਦੇ ਬਿਨਾਂ ਰੇਹ ਸਪਰੇਅ ਤੋਂ ਕਰਨੀ ਉਹਨੂੰ ਨਹੀਂ, ਸੇਮ ਵਾਲੇ ਏਰੀਏ 'ਚ ਪਹਿਲਾਂ ਬੀਜਣ ਤੋਂ ਪਹਿਲਾਂ ਇੱਕ ਗੱਟਾ ਯੂਰੀਆ ਸੀ ਪਾਇਆ ਹੋਇਆ, ਨੀਚੇ ਪਾਇਆ ਹੋਇਆ।